ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ ਨੇ। ਤੇ ਅੱਜ ਦੀ ਕਹਾਣੀ ਥੋੜੀ ਜਿਹੀ ਵੱਖਰੀ ਹੈਗੀ ਹੈ ਨਾਰਮਲ ਤੋਂ, ਕਿਉਂਕਿ ਇਹ ਕੋਈ ਇੱਕ crime ਨਹੀਂ ਹੈ ਜਿਹੜਾ ਇੱਕ ਇਨਸਾਨ ਨੇ ਕਿਸੇ ਇੱਕ ਇਨਸਾਨ ਨਾਲ ਕੀਤਾ ਹੋਵੇ। ਇਹ crime ਦੀ ਥਾਂ ਦੇ ਉੱਪਰ ਇੱਕ ਵਰਤਾਰਾ ਵਾ ਜਿਹੜਾ ਕਿ ਬਹੁਤ ਹੀ ਵੱਡੇ ਲੈਵਲ ਦੇ ਉੱਪਰ ਚੱਲ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪਾਕਿਸਤਾਨ ਦੇ ਸਮਾਜ ਦੇ ਬਾਰੇ ਦੇ ਵਿੱਚ ਦੋ ਜਾਂ ਤਿੰਨ ਗੱਲਾਂ ਦੱਸਦਾ, ਉਸ ਤੋਂ ਬਾਅਦ ਫਿਰ ਅੱਗੇ ਆਪਾਂ ਕਹਾਣੀ ਨੂੰ ਜਾਰੀ ਕਰਾਂਗੇ। ਹਰ ਸਾਲ ਪਾਕਿਸਤਾਨ ਦੇ ਵਿੱਚ ਕਮ ਸੇ ਕਮ 1000 ਔਰਤਾਂ ਨੂੰ ਮਾਰਿਆ ਜਾਂਦਾ, ਉਹਨਾਂ ਦਾ ਕਤਲ ਹੁੰਦਾ। ਕਿਸ ਕਰਕੇ? ਆਨਰ ਕਿਲਿੰਗ ਕਰਕੇ। ਫੈਮਿਲੀ ਦੀ ਇੱਜ਼ਤ, ਸੋ ਕਾਲਡ ਜੋ ਇੱਜ਼ਤ ਕਿਹਾ ਕਿ ਉਹਨੂੰ ਵੱਟਾ ਲਾਇਆ ਉਹਨਾਂ ਨੇ, ਇਸ ਕਰਕੇ। ਇਹ ਹਰ ਸਾਲ ਮਰਨ ਵਾਲੀਆਂ ਔਰਤਾਂ ਦੇ ਅੰਕੜੇ ਆ। ਦੂਸਰਾ, ਪਾਕਿਸਤਾਨ ਦਾ ਸਭ ਤੋਂ ਵੱਡਾ ਬਿਜ਼ਨਸ ਦਾ ਜਿਹੜਾ ਇੰਸਟੀਚਿਊਟ ਹੈਗਾ, ਬਿਜ਼ਨਸ ਨਾਲ ਰਿਲੇਟਡ ਪੜ੍ਹਾਈ ਦਾ, ਉਹ ਹੈ IBA। IBA ਦੇ ਵਿੱਚ ਪਿਛਲੇ ਸਾਲ ਦੀ ਗੱਲ ਆ, ਇੱਕ ਪਾਰਟੀ ਹੁੰਦੀ ਆ। ਪਾਰਟੀ ਨਾਰਮਲ ਜਿਵੇਂ ਕਾਲਜਸ ਦੇ ਵਿੱਚ ਰੱਖੀ ਜਾਂਦੀ ਆ। ਉਸ ਪਾਰਟੀ ਦੇ ਵਿੱਚ ਇੱਕ ਚੀਜ਼ ਵੱਖਰੀ ਸੀਗੀ, ਉੱਥੇ ਲੜਕੇ ਤੇ ਲੜਕੀਆਂ ਦੋਨੇ ਇਕੱਠੇ ਉਸ ਪਾਰਟੀ ਦੇ ਵਿੱਚ ਜਾ ਸਕਦੇ ਸੀ, ਪਾਰਟੀ ਨੂੰ ਇੰਜੋਏ ਕਰ ਸਕਦੇ ਸੀ। ਇਹ ਚੀਜ਼ ਇੱਕ ਨਾਰਮਲ ਰੱਖੀ ਗਈ ਕਾਲਜ ਦੀ ਪਾਰਟੀ, ਪੂਰੇ ਪਾਕਿਸਤਾਨ ਦੇ ਵਿੱਚ ਇੱਕ ਬਹੁਤ ਹੀ ਵੱਡਾ ਮੁੱਦਾ ਬਣੀ। ਇਹਦੇ ਉੱਪਰ ਅਗੇਂਸਟ ਬਹੁਤ ਸਾਰੇ ਮੁਜ਼ਾਹਰੇ ਹੁੰਦੇ ਆ, ਧਰਨੇ ਹੁੰਦੇ ਆ, ਇਹ ਸਾਰਾ ਕੁਝ, ਕਿਉਂਕਿ ਲੜਕੀਆਂ ਨੂੰ ਤੇ ਲੜਕਿਆਂ ਨੂੰ ਇਕੱਠੇ ਉੱਥੇ ਮਿਲ ਕੇ ਮਤਲਬ ਇੰਜੋਏ ਕਰਨ ਦੇ ਲਈ ਅਲਾਉ ਕੀਤਾ ਗਿਆ, ਇਸ ਕਰਕੇ। ਤੀਸਰੀ ਚੀਜ਼, ਇੱਕ ਬਹੁਤ ਵੀਡੀਓ ਵਾਇਰਲ ਹੋਇਆ, ਗਾਣਾ ਵਾਇਰਲ ਹੋਇਆ, ਤੁਸੀਂ ਸੁਣਿਆ ਹੋਊਗਾ, ਉਹ ਡਾਂਸ ਕਰਦੀ ਪਈ ਏ। ਹਸਨ ਇਕਬਾਲ ਚਿਸ਼ਤੀ ਇੱਕ ਆਪਣੇ ਆਪ ਨੂੰ ਇਸਲਾਮਿਕ ਪ੍ਰੀਚਰ ਕਹਿੰਦਾ ਇਨਸਾਨ, ਤੇ ਜੇ ਤੁਸੀਂ ਇਹਨਾਂ ਦੇ ਪੁਰਾਣੇ ਗਾਣੇ ਜਾਂ YouTube ਦੇ ਉੱਪਰ ਜੋ ਵੀ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇੱਕ ਬਹੁਤ ਹੀ ਮਤਲਬ ਸਖਤ ਕੱਟੜ ਮਾਨਸਿਕਤਾ, ਧਾਰਮਿਕ ਖਿਆਲਾਂ ਵਾਲਾ ਇਨਸਾਨ ਹੈ ਇਹ, ਤੇ ਸਪੈਸ਼ਲੀ ਕਿਹਨਾਂ ਦੇ ਵਿਰੁੱਧ? ਔਰਤਾਂ ਦੇ ਵਿਰੁੱਧ। ਤੇ ਉਹੀ ਸੋਚ ਹੈਗੀ ਆ ਕਿ ਔਰਤਾਂ ਪਰਦੇ ਦੇ ਅੰਦਰ ਹੋਣੀਆਂ ਚਾਹੀਦੀਆਂ, ਘਰ ਦੇ ਅੰਦਰ, ਘਰ ਦੀਆਂ ਦੀਵਾਰਾਂ ਦੇ ਅੰਦਰ, ਚਾਰ ਦੀਵਾਰੀ ਦੇ ਅੰਦਰ ਹੋਣੀਆਂ ਚਾਹੀਦੀਆਂ। ਹੁਣ ਇਹਨਾਂ ਤਿੰਨ ਘਟਨਾਵਾਂ ਤੋਂ ਜਿਹੜੀਆਂ ਮੈਂ ਤੁਹਾਨੂੰ ਹੁਣੇ ਦੱਸੀਆਂ, ਤੁਹਾਨੂੰ ਇਹ ਭਰਮ ਹੋ ਸਕਦਾ ਕਿ ਜਿਹੜੇ ਪਾਕਿਸਤਾਨ ਦੇ ਲੋਕ ਹੈਗੇ ਆ, ਮਤਲਬ ਉਹਨਾਂ ਨੂੰ ਆਪਣੀ ਅਸਮਤ, ਆਪਣੀ ਇੱਜ਼ਤ, ਖਾਨਦਾਨ ਦੀ ਇੱਜ਼ਤ ਤੇ ਬਹੁਤ ਜ਼ਿਆਦਾ ਉਹ ਪਿਆਰੀ ਹੈਗੀ ਆ, ਤੇ ਇਸ ਦੇ ਕਾਰਨ ਉਹ ਕੁਝ ਵੀ ਕਰ ਸਕਦੇ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਰੇਕ ਸਾਲ 1000 ਤੋਂ ਜ਼ਿਆਦਾ ਔਰਤਾਂ ਦਾ ਕਤਲ ਹੋ ਜਾਂਦਾ। ਹੁਣ ਇਹ ਗੱਲ ਕੁਝ ਹੱਦ ਤੱਕ ਸਹੀ ਹੈ ਤੇ ਕੁਝ ਹੱਦ ਤੱਕ ਗਲਤ ਹੈ। ਕੁਝ ਹੱਦ ਤੱਕ ਸਹੀ ਇਸ ਕਰਕੇ ਆ ਤੇ ਗਲਤ ਇਸ ਕਰਕੇ ਆ ਕਿਉਂਕਿ ਇਹ ਜਿਹੜਾ ਵੀ ਜ਼ਿੰਮੇਵਾਰੀ ਆ ਪਰਿਵਾਰ ਦੀ ਇੱਜ਼ਤ ਦੀ, ਉਹ ਸਿਰਫ ਤੇ ਸਿਰਫ ਔਰਤਾਂ ਦੇ ਉੱਪਰ ਹੈਗੀ ਆ। ਤੇ ਇਸੇ ਕਰਕੇ ਪਾਕਿਸਤਾਨ ਦੇ ਵਿੱਚ ਤੁਸੀਂ ਗਲੀਆਂ ਬਾਜ਼ਾਰਾਂ ਦੇ ਵਿੱਚ ਜਾਂ ਕਿਤੇ ਵੀ ਪਬਲਿਕ ਪਲੇਸ ਦੇ ਉੱਪਰ ਹਾਰਡਲੀ, ਮਤਲਬ ਨਾ ਮਾਤਰ ਗਿਣਤੀ ਦੇ ਵਿੱਚ ਔਰਤਾਂ ਨੂੰ ਦੇਖੋਗੇ। ਤੁਹਾਨੂੰ ਜ਼ਿਆਦਾ ਗਿਣਤੀ ਸਿਰਫ ਮਰਦਾਂ ਦੀ ਦਿਖੂਗੀ। ਜੇ ਤੁਹਾਨੂੰ ਔਰਤਾਂ ਦਿਖਣਗੀਆਂ ਵੀ ਤਾਂ ਉਹ ਤੁਹਾਨੂੰ ਪਰਦੇ ਦੇ ਪਿੱਛੇ ਹੀ ਦਿਖਣਗੀਆਂ, ਕਿਉਂਕਿ ਜ਼ਿਆਦਾਤਰ ਜੋ ਮਰਦ ਨੇ, ਉਹਨਾਂ ਦੀ ਇਹ ਸੋਚ ਹੈਗੀ ਆ ਕਿ ਔਰਤਾਂ ਦੀ ਜਿਹੜੀ ਅਸਲੀ ਜਗ੍ਹਾ ਵਾ, ਉਹ ਪਰਦੇ ਦੇ ਪਿੱਛੇ ਆ। ਹੁਣ ਮੈਂ ਤੁਹਾਨੂੰ ਇੱਕ ਬਿਲਕੁਲ ਦੂਸਰੀ ਦੁਨੀਆ 'ਚ ਲੈ ਕੇ ਜਾਣਾ, ਪਾਕਿਸਤਾਨੀ ਸਮਾਜ ਦੀ ਹੀ ਦੂਸਰੀ ਦੁਨੀਆ। ਇਹ ਦੋਨੇ ਦੁਨੀਆ ਔਰਤਾਂ ਦੀ ਤੇ ਮਰਦਾਂ ਦੀ ਬਿਲਕੁਲ ਸਮਾਨਾਂਤਰ ਚੱਲਦੀਆਂ ਨੇ, ਪਰ ਦੋਨਾਂ ਦਾ ਆਪਸ ਦੇ ਵਿੱਚ ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਆ। ਮਰਦਾਂ ਨੇ ਜਿਹੜੀ ਵੀ ਜ਼ਿੰਮੇਵਾਰੀ ਆ ਪਰਿਵਾਰ ਦੀ, ਇੱਜ਼ਤ ਦੀ, ਉਹ ਪੂਰੀ ਦੀ ਪੂਰੀ ਸਿੱਟੀ ਹੋਈ ਆ ਔਰਤਾਂ ਦੇ ਉੱਪਰ ਤੇ ਖੁਦ ਪੂਰੀ ਤਰ੍ਹਾਂ ਨਾਲ ਉਸ ਤੋਂ ਸੁਰਖਰੂ ਨੇ, ਪੂਰੀ ਤਰ੍ਹਾਂ ਨਾਲ ਉਸ ਤੋਂ ਫ੍ਰੀ ਨੇ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਲਾਹੌਰ ਦੇ ਇੱਕ ਬਹੁਤ ਮਸ਼ਹੂਰ ਪਾਰਕ ਦੇ ਵਿੱਚ, ਲਾਹੌਰ ਸੈਂਟਰਲ ਰੇਲਵੇ ਸਟੇਸ਼ਨ, ਉਹਦੇ ਬਿਲਕੁਲ ਨਾਲ ਲੱਗਦੀ ਏ ਪਾਰਕ। ਸ਼ਾਮ ਨੂੰ ਜਦੋਂ ਤੁਸੀਂ ਕਦੇ ਪਹੁੰਚੋਗੇ, ਹਨੇਰਾ ਹੋਊਗਾ। ਹਨੇਰਾ ਹੋਣ ਦੇ ਨਾਲ ਨਾਲ ਉੱਥੇ ਮੌਜੂਦ ਲੋਕਾਂ ਦੀ ਗਿਣਤੀ ਵਧੂਗੀ। ਲੋਕ ਮਤਲਬ ਮਰਦ, ਅਲੱਗ-ਅਲੱਗ ਉਮਰ ਦੇ, ਸਮਾਜ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚੋਂ ਆਏ ਹੋਏ ਲੋਕ ਹੋਣਗੇ, ਉੱਥੇ ਬੈਠਣਗੇ। ਥੋੜੀ ਦੇਰ ਤੋਂ ਬਾਅਦ ਜਦੋਂ ਹਨੇਰਾ ਥੋੜਾ ਵਧੂਗਾ ਤਾਂ ਉੱਥੇ ਆਉਂਦੇ ਆ ਹੱਥਾਂ ਦੇ ਵਿੱਚ ਬੋਤਲਾਂ ਫੜੀ ਛੋਟੇ ਬੱਚੇ। ਕਿੰਨੇ ਛੋਟੇ? 7 ਸਾਲ ਜਾਂ 8 ਸਾਲ ਦੀ ਉਮਰ ਤੱਕ ਦੇ ਬੱਚੇ ਉੱਥੇ ਆਉਣੇ ਸ਼ੁਰੂ ਹੁੰਦੇ ਆ। ਹੱਥਾਂ ਵਿੱਚ ਬੋਤਲਾਂ ਦੇ ਅੰਦਰ ਕੀ ਆ? ਸਰੋਂ ਦਾ ਤੇਲ ਆ। ਉਹ ਕੀ ਕਰਦੇ ਆ? ਉਹ ਕਹਿੰਦੇ ਕਿ ਅਸੀਂ ਮਾਲਿਸ਼ ਕਰਦੇ ਆ। ਪਰ ਇਹ ਸਿਰਫ ਇੱਕ ਫਰੰਟ ਆ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ ਕਿ ਅਸਲੀ ਕੰਮ ਇਹਦੇ ਪਿੱਛੇ ਹੁੰਦਾ ਵਾ, ਇਹ ਸਿਰਫ ਮੂਹਰੇ ਇੱਕ ਦਿਖਾਵਾ ਵਾ। ਇਹਨਾਂ ਬੱਚਿਆਂ ਦੇ ਨਾਲ, ਕਿਉਂਕਿ ਇਕੱਲੇ ਨਹੀਂ ਆਉਂਦੇ, ਇਹਨਾਂ ਦੇ ਨਾਲ ਆਉਂਦੇ ਆ ਬਹੁਤ ਸਾਰੇ ਦਲਾਲ, ਜਿਹੜੇ ਕਿ ਇਹਨਾਂ ਛੋਟੀ ਉਮਰ ਦੇ ਬੱਚਿਆਂ ਦੇ ਮਾਲਕ ਨੇ, ਕਿਉਂਕਿ ਇਹ ਉਹ ਬੱਚੇ ਨੇ ਜਿਹੜੇ ਜਾਂ ਤਾਂ ਕਿਸੇ ਕਾਰਨ ਘਰੋਂ ਭੱਜ ਕੇ ਆਏ ਆ ਜਾਂ ਇੰਨੇ ਕੁ ਜ਼ਿਆਦਾ ਗਰੀਬ ਨੇ, ਇਹਨਾਂ ਨੂੰ ਘਰਦਿਆਂ ਨੇ ਹੀ ਮਤਲਬ ਕੁੱਤਾ ਨਹੀਂ ਵਾਚਿਆ ਇਹਨਾਂ ਦਾ, ਜਾਂ ਫਿਰ ਉਹ ਬੱਚੇ ਆ ਜਿਹੜੇ ਕਿ ਅਲੱਗ-ਅਲੱਗ ਥਾਵਾਂ ਤੋਂ ਕਿਡਨੈਪ ਕੀਤੇ ਗਏ, ਬਹੁਤ ਛੋਟੀ ਉਮਰ 'ਚ ਅਗਵਾ ਕੀਤੇ ਗਏ। ਹੁਣ ਉਸ ਅੱਧੇ ਘੰਟੇ, ਘੰਟੇ, 15 ਮਿੰਟ ਦੀ ਸਿਰ ਦੀ, ਲੱਤਾਂ ਦੀ ਮਾਲਿਸ਼ ਤੋਂ ਬਾਅਦ ਹੁੰਦੀ ਆ ਅਸਲੀ ਖੇਡ ਸ਼ੁਰੂ। ਇਹ ਜਿਹੜੇ ਲੋਕ ਨੇ ਪਾਕਿਸਤਾਨੀ ਸਮਾਜ ਦਾ ਆਮ ਹਿੱਸਾ ਨੇ, ਇਹ ਉਹੀ ਲੋਕ ਨੇ, ਇੱਥੇ ਕਿਉਂ ਆਏ ਨੇ? ਹੁਣ ਇਹਨਾਂ ਬੱਚਿਆਂ ਦਾ ਸੌਦਾ ਹੁੰਦਾ। ਇਹਨਾਂ ਬੱਚਿਆਂ ਨੂੰ ਇੱਕ ਰਾਤ ਦੇ ਲਈ 500 ਤੋਂ ਲੈ ਕੇ 800, 1000 ਰੁਪਏ ਤੱਕ ਇਹ ਜਿਹੜੇ ਦਲਾਲ ਨੇ ਉਹ ਵੇਚਦੇ ਆ। ਪੂਰੀ ਰਾਤ ਕੋਈ ਇੱਕ ਇਨਸਾਨ ਉਹਨਾਂ ਨੂੰ ਆਪਣੇ ਨਾਲ ਰੱਖਦਾ, ਉਹਨਾਂ ਦੇ ਨਾਲ ਸੰਭੋਗ ਕਰਦਾ। ਸੰਭੋਗ ਵੀ ਕਹਿਣਾ ਇੱਥੇ ਗਲਤ ਹੋਊਗਾ, ਬਲਾਤਕਾਰ ਕਹਿ ਸਕਦੇ ਹਾਂ, ਕਿਉਂਕਿ ਇੰਨੀ ਛੋਟੀ ਉਮਰ ਦੇ ਬੱਚੇ ਹਾਲੇ ਮਾਨਸਿਕ ਤੌਰ ਦੇ ਉੱਪਰ ਤੇ ਸਰੀਰਕ ਤੌਰ ਦੇ ਉੱਪਰ ਇੰਨੇ ਪਰਪੱਕ ਨਹੀਂ ਹੈਗੇ ਕਿ ਉਹ ਪਹਿਲੀ ਗੱਲ ਕਿ ਉਹ ਸਮਝ ਸਕਣ ਪੂਰੀ ਤਰ੍ਹਾਂ ਦੇ ਨਾਲ ਕਿ ਉਹਨਾਂ ਦੇ ਨਾਲ ਕੀ ਹੋ ਰਿਹਾ ਵਾ, ਤੇ ਸਰੀਰਕ ਤੌਰ ਦੇ ਉੱਪਰ ਵੀ ਉਹ ਇੰਨੇ ਕਾਬਲ ਨਹੀਂ ਹੈਗੇ ਕਿ ਉਸ ਚੀਜ਼ ਦਾ ਵਿਰੋਧ ਕਰ ਸਕਣ। ਇਹ ਜਿੱਥੇ ਇੱਕ ਪਾਸੇ ਘਰ ਦੀ ਇੱਜ਼ਤ ਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਔਰਤਾਂ ਦੇ ਉੱਪਰ ਸਿੱਟ ਕੇ ਉਹਨਾਂ ਦੇ ਚਿਹਰਿਆਂ ਨੂੰ ਵੀ ਪਰਦੇ ਦੇ ਪਿੱਛੇ ਢੱਕ ਦਿੱਤਾ ਜਾਂਦਾ, ਪਰ ਦੂਸਰੇ ਪਾਸੇ ਹੀ ਇਹ ਅਸ਼ਲੀਲਤਾ ਦਾ, ਆਪਣੀ ਕਾਮ ਵਾਸਨਾ ਦਾ ਜਿਹੜਾ ਨੰਗਾ ਨਾਚ ਆ, ਉਹ ਸੁਸਾਇਟੀ ਦੇ ਵਿੱਚ ਸ਼ਰੇਆਮ ਹੁੰਦਾ, ਸਭ ਦੇ ਸਾਹਮਣੇ ਹੁੰਦਾ, ਕਿਉਂਕਿ ਮਰਦਾਂ ਨੇ ਇਹ ਆਪਣੇ ਉੱਪਰੋਂ ਬਹੁਤ ਵੱਡੀ ਜ਼ਿੰਮੇਵਾਰੀ ਗਲੋਂ ਗਲਾਵਾਂ ਲਾਹ ਚੁੱਕੇ ਆ ਉਹ ਪੂਰੀ ਤਰ੍ਹਾਂ ਦੇ ਨਾਲ। ਪਾਕਿਸਤਾਨ ਦੀ 40% ਆਬਾਦੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਗਰੀਬੀ ਦੇ ਵਿੱਚ ਰਹਿੰਦੀ ਆ। 40 ਲੱਖ ਬੱਚੇ ਆ ਪਾਕਿਸਤਾਨ ਦੇ ਜਿਹੜੇ 10 ਸਾਲ ਦੀ ਉਮਰ ਤੋਂ ਪਹਿਲਾਂ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਤੇ ਕੰਮ ਵੀ ਕੋਈ ਇਸ ਤਰ੍ਹਾਂ ਨਹੀਂ ਕਿ ਕੋਈ ਬਹੁਤ ਰਿਸਪੈਕਟੇਬਲ ਕੰਮ ਹੋਵੇ। ਉਹ ਉਹਨਾਂ ਚੋਂ ਜ਼ਿਆਦਾਤਰ ਜਿਵੇਂ ਗਲੀਆਂ ਦੇ ਵਿੱਚ ਕੂੜਾ ਚੱਕਦੇ ਦਿਖ ਜਾਣਗੇ, ਤੇ 14-14 ਘੰਟੇ ਇਹ ਬੱਚੇ ਕੰਮ ਕਰਦੇ ਆ ਤੇ ਸ਼ਾਮ ਨੂੰ ਇਹਨਾਂ ਨੂੰ 200 ਰੁਪਈਆ ਮਿਹਨਤਾਨਾ ਦਿੱਤਾ ਜਾਂਦਾ ਸਿਰਫ। ਇਹਨਾਂ 40 ਲੱਖ ਕੰਮ ਕਰਨ ਵਾਲੇ ਬੱਚਿਆਂ ਦੇ ਵਿੱਚੋਂ 25 ਲੱਖ ਤਾਂ ਉਹ ਵਾਲੇ ਨੇ ਜਿਨ੍ਹਾਂ ਦਾ ਕੋਈ ਨਾ ਕੋਈ ਵਾਲੀ ਵਾਰਸ ਹੈ, ਜਿਨ੍ਹਾਂ ਦੇ ਸਿਰ ਦੇ ਉੱਪਰ ਕੋਈ ਛੱਤ ਹੈਗੀ ਆ, ਪਰ 15 ਲੱਖ ਬੱਚੇ ਇਸ ਤਰ੍ਹਾਂ ਦੇ ਨੇ ਜਿਹੜਾ ਆਪਣੀ ਪੂਰੀ ਜ਼ਿੰਦਗੀ ਸੜਕ ਦੇ ਉੱਪਰ ਹੀ ਗੁਜ਼ਾਰਦੇ ਆ, ਤੇ ਇਹ ਬਣਦੇ ਨੇ ਟਾਰਗੇਟ, ਸ਼ਿਕਾਰ ਇਹਨਾਂ ਦਲਾਲਾਂ ਦਾ ਤੇ ਹੋਰ ਇਸ ਤਰ੍ਹਾਂ ਦੇ ਲੋਕਾਂ ਦਾ। ਕੁਝ ਯੂਰਪੀਅਨ ਲੋਕਾਂ ਨੂੰ ਦਿੱਤੀ ਆਪਣੀ ਇੰਟਰਵਿਊ ਦੇ ਵਿੱਚ, ਜਿਹੜੀ ਕਿ ਤੁਸੀਂ ਇੱਥੇ ਵੀ ਆਪਣੀ ਸਕਰੀਨ ਦੇ ਉੱਪਰ ਉਹਦੀ ਇੱਕ ਝਲਕ ਦੇਖ ਸਕਦੇ ਹੋ, ਇਮਰਾਨ ਖਾਨ, ਉਸ ਟਾਈਮ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਇਹ ਚੀਜ਼ ਨੂੰ ਮੰਨਦੇ ਆ ਕਿ ਮੈਨੂੰ ਇਹ ਪਤਾ ਸੀ, ਕਿਉਂਕਿ ਮੈਂ ਵੀ ਉਸੇ ਸਮਾਜ ਦਾ ਹਿੱਸਾ ਵਾਂ, ਕਿ ਇਹ ਜਿਹੜਾ ਸਾਡੇ ਸਮਾਜ ਦਾ ਇੱਕ ਕਾਲਾ ਸਿਆਹ ਪੱਖ ਹੈਗਾ, ਉਹ ਪਤਾ ਸੀ, ਪਰ ਮੈਂ ਇੰਨੀ ਜ਼ਿਆਦਾ ਵੱਡੇ ਤਦਾਦ ਦੇ ਉੱਪਰ ਸੀ, ਵਰਤਾਰਾ ਇੰਨਾ ਵੱਡਾ ਸੀ, ਫੈਲਿਆ ਹੋਇਆ ਸੀ, ਤੇ ਇਹਦੇ ਬਾਰੇ ਮੈਨੂੰ ਪਤਾ ਨਹੀਂ ਸੀ। ਤੇ ਅੱਗੇ ਇਸੇ ਇੰਟਰਵਿਊ ਦੇ ਵਿੱਚ, ਇਹ ਇੰਟਰਵਿਊ ਤੁਸੀਂ ਸੁਣ ਸਕਦੇ ਹੋ, ਚੈਨਲ ਦਾ ਨਾਮ ਹੈ ਰੀਅਲ ਸਟੋਰੀਜ਼, ਉੱਥੇ ਪੂਰੀ ਇੰਟਰਵਿਊ ਪਈ ਆ। ਉੱਥੇ ਇਮਰਾਨ ਖਾਨ ਇਹ ਕਹਿੰਦੇ ਆ ਕਿ ਇਹ ਸੁਣ ਕੇ ਮੇਰਾ ਜਿਹੜਾ ਸਿਰ ਹੈਗਾ ਉਹ ਸ਼ਰਮ ਦੇ ਨਾਲ ਝੁਕ ਜਾਂਦਾ ਪੂਰੀ ਤਰ੍ਹਾਂ ਦੇ ਨਾਲ। ਇਹ ਬਹੁਤ ਹੀ ਇੱਕ ਮਤਲਬ ਆਪਣੇ ਆਪ ਨੂੰ ਸ਼ਰਮਸਾਰ ਕਰਨ ਵਾਲਾ ਪੱਖ ਹੈਗਾ। ਅਗਲੇ ਇਹਨਾਂ ਹੀ ਯੂਰਪੀਅਨ ਲੋਕਾਂ ਨੇ ਜਿਹੜਾ ਇਸੇ, ਹਾਂ, ਇੱਕ ਹੋਰ ਚੀਜ਼ ਦੱਸ ਦਿੰਦਾ, ਇਸ ਪੂਰੇ ਵਰਤਾਰੇ ਨੂੰ ਕਿਹਾ ਜਾਂਦਾ ਬੱਚਾ ਬਾਜ਼ੀ। ਅਫਗਾਨਿਸਤਾਨ 'ਚ ਵੀ ਇਹ ਬਹੁਤ ਜ਼ਿਆਦਾ ਪ੍ਰਚਲਿਤ ਆ ਤੇ ਇਸੇ ਨਾਮ ਦੇ ਨਾਲ ਪ੍ਰਚਲਿਤ ਆ। ਬੱਚਿਆਂ ਦੇ ਨਾਲ ਇਸ ਤਰ੍ਹਾਂ ਦੇ ਕੁਕਰਮ ਕਰਨੇ, ਉਹਨੂੰ ਉੱਥੇ ਬੱਚਾ ਬਾਜ਼ੀ ਕਿਹਾ ਜਾਂਦਾ। ਪਰ ਇੱਕ ਚੀਜ਼ ਬੜੀ ਅਜੀਬ ਆ, ਜਿੱਥੇ ਬੱਚਾ ਬਾਜ਼ੀ ਇੱਕ ਬਹੁਤ ਹੀ ਸ਼ਰਮਨਾਕ ਸ਼ਬਦ ਹੈਗਾ, ਜਿਹਨੂੰ ਕੋਈ ਵੀ ਸਿਆਣਾ ਇਨਸਾਨ, ਜਿਹਨੂੰ ਥੋੜੀ ਬਹੁਤ ਵੀ ਇੱਜ਼ਤ ਲਾਜ ਹੈਗੀ ਆ ਜਾਂ ਬੱਚਿਆਂ ਦੇ ਪ੍ਰਤੀ ਕੋਈ ਹਮਦਰਦੀ ਪਿਆਰ ਹੈਗਾ, ਉਹ ਇਹ ਨਾਮ ਹੌਲੀ ਦਬੀ ਆਵਾਜ਼ ਵਿੱਚ ਲਊਗਾ ਹਮੇਸ਼ਾ। ਪਰ ਪਾਕਿਸਤਾਨ ਦੇ ਵਿੱਚ ਇਹ ਇੱਕ ਨਾਰਮਲ ਇਸ ਤਰ੍ਹਾਂ ਦੀ ਗੱਲ ਹੈਗੀ ਆ ਜਿਵੇਂ ਕ੍ਰਿਕਟ ਦੇ ਕੱਲ ਦੇ ਹੋਏ ਮੈਚ ਬਾਰੇ ਤੇ ਉਹਦੇ ਸਕੋਰ ਦੀ ਗੱਲ ਕਰਨੀ। ਇੱਥੇ ਇਸੇ ਚੈਨਲ ਦੇ, ਕਿਉਂਕਿ ਜਦੋਂ ਪਾਕਿਸਤਾਨ ਜਾਂਦੇ ਆ ਤਾਂ ਬਹੁਤ ਸਾਰੇ ਲੋਕਾਂ ਨਾਲ ਇੰਟਰਵਿਊ ਕਰਦੇ ਆ। ਅਗਲੀ ਜਿਹੜੀ ਕਲਿੱਪ ਹੈਗੀ ਆ ਇੱਥੋਂ ਹੀ, ਉਹਦੇ ਵਿੱਚ ਇੱਕ ਇਨਸਾਨ ਤੁਹਾਨੂੰ ਐਡਮਿਟ ਕਰਦਾ, ਇਹ ਚੀਜ਼ ਮੰਨਦਾ ਦਿਖੂਗਾ ਕਿ ਮੈਂ ਕਮ ਸੇ ਕਮ 12 ਬੱਚਿਆਂ ਦੇ ਨਾਲ ਇਹ ਜਿਹਾ ਸਭ ਕੁਝ ਕੀਤਾ ਵਾ, ਜਿਨ੍ਹਾਂ ਦੀ ਉਮਰ ਬਹੁਤ ਹੀ ਛੋਟੀ ਰਹੀ ਆ। ਅਗਲੇ ਕਲਿੱਪ ਦੇ ਵਿੱਚ ਤੁਹਾਨੂੰ ਦਿਖੂਗਾ 9 ਸਾਲ ਦਾ ਅਕੀਬ, ਇਹ ਵੀ ਨਾਮ ਬਦਲ ਦਿੱਤਾ ਗਿਆ। 9 ਸਾਲ ਦਾ ਇਹ ਬੱਚਾ ਵਾ, ਇਹ ਅੱਗੇ ਆਪਣੀ ਕਹਾਣੀ ਦੱਸਦਾ ਇਸ ਚੈਨਲ ਵਾਲਿਆਂ ਨੂੰ। ਇਹਦੇ ਅਕੋਰਡਿੰਗ ਇਹ ਜਦੋਂ ਬਹੁਤ ਛੋਟਾ ਸੀ, ਇਹਨੂੰ ਘਰੋਂ ਮਾਂ-ਬਾਪ ਤੋਂ ਕਿਸੇ ਤਰ੍ਹਾਂ ਨਾਲ ਕਿਸੇ ਨੇ ਕਿਡਨੈਪ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਇੱਥੇ ਲਿਆਂਦਾ ਗਿਆ। ਹੁਣ ਇਹ ਆਪਣੇ ਦਿਨ ਦਾ ਜ਼ਿਆਦਾ ਟਾਈਮ ਇੱਕ ਪੱਲੀ ਕਹਿ ਲਓ ਜਾਂ ਕੋਈ ਇਸ ਤਰ੍ਹਾਂ ਬੋਰੀ ਕਹਿ ਲਓ, ਉਹਦੇ ਨਾਲ ਦਿਨ ਦੇ ਵਿੱਚ ਪੂਰਾ ਕੂੜਾ ਕਰਕਟ ਚੱਕ ਕੇ ਲੰਘਾਉਂਦਾ ਵਾ, ਜਿਹਦੇ ਇਹਨੂੰ 200 ਰੁਪਏ ਮਿਲਦੇ ਆ। ਅੱਗੇ ਇਹ ਇਹ ਕਹਿੰਦਾ ਕਿ ਬੱਸਾਂ ਦੇ ਡਰਾਈਵਰ, ਵੈਨਾਂ ਦੇ ਡਰਾਈਵਰ, ਟਰੱਕਾਂ ਦੇ ਡਰਾਈਵਰ ਇਹਨੂੰ ਰਾਤ ਨੂੰ ਲੈ ਜਾਂਦੇ ਆ ਤੇ ਅਕਸਰ ਹੀ ਇਹਦੇ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ, ਮਤਲਬ ਸਰੀਰਕ ਜਿਹੜਾ ਕੁਕਰਮ ਹੁੰਦੇ ਆ, ਆਪਣੀ ਕਾਮ ਵਾਸਨਾ ਦੀ ਪੂਰਤੀ ਇਸ ਛੋਟੇ ਬੱਚੇ ਦੇ ਨਾਲ ਕਰਦੇ ਆ। ਇੱਕ 9 ਸਾਲ ਦਾ ਬੱਚਾ ਵਾ, ਪਰ ਇਹਨਾਂ ਜਿਹਨੂੰ ਇੰਗਲਿਸ਼ 'ਚ ਕਹਿ ਦਿੰਦੇ ਆ ਮੈਟਰ ਆਫ ਫੈਕਟ, ਕਿ ਬਸ ਵੈਸੇ ਹੀ ਸਧਾਰਨ ਤੌਰ ਦੇ ਉੱਪਰ ਹੀ ਬੋਲ ਦਿੰਦਾ ਇਹ ਚੀਜ਼ਾਂ, ਕਿਉਂਕਿ ਹਾਲੇ ਇੰਨਾ ਛੋਟਾ ਤੇ ਇਹ ਚੀਜ਼ ਇੰਨੀ ਕੁ ਜ਼ਿਆਦਾ ਇਹਨੇ ਆਪਣੇ ਨਾਲ ਹੁੰਦੀ ਦੇਖੀ ਤੇ ਆਪਣੇ ਆਸੇ-ਪਾਸੇ ਇੰਨੀ ਕੁ ਜ਼ਿਆਦਾ ਹੁੰਦੀ ਦੇਖ ਚੁੱਕਿਆ ਕਿ ਇਹਨੂੰ ਲੱਗਦਾ ਕਿ ਸ਼ਾਇਦ ਇਹ ਨਾਰਮਲ ਤਰੀਕਾ ਹੀ ਹੈਗਾ ਜ਼ਿੰਦਗੀ ਜਿਉਣ ਦਾ। ਹੁਣ ਚੱਲਦੇ ਹਾਂ ਆਪਾਂ ਅਗਲੀ ਕਹਾਣੀ ਵੱਲ। ਇੱਥੇ ਪਾਕਿਸਤਾਨ ਦੇ ਵਿੱਚ ਤਕਰੀਬਨ 3.5 ਲੱਖ ਟਰੱਕ ਨੇ ਤੇ 3.5 ਲੱਖ ਹੀ ਟਰੱਕ ਡਰਾਈਵਰ ਨੇ। ਤੇ ਜਿਵੇਂ ਕਿ ਟਰੱਕ ਹਰੇਕ ਦੇਸ਼ ਦਾ ਤੁਸੀਂ ਕਹਿ ਲਓ ਕਿ ਉਹਦੀਆਂ ਨਾੜਾਂ ਹੁੰਦੀਆਂ ਨੇ ਜਿਹੜੀਆਂ ਉਹਨੂੰ ਸਰੀਰ ਨੂੰ ਚੱਲਦਾ ਰੱਖਦੀਆਂ ਨੇ ਖੂਨ ਦੀ ਸਪਲਾਈ ਦੇ ਨਾਲ, ਉਹੀ ਕੰਮ ਇਹਨਾਂ ਦਾ ਹੈਗਾ। ਪਰ ਇੱਥੇ ਇੱਕ ਚੀਜ਼ ਹੋਰ ਹੈਗੀ ਆ ਪਾਕਿਸਤਾਨੀ ਸਮਾਜ ਦੀ, ਤੁਹਾਨੂੰ ਇਹਦੇ ਬਾਰੇ ਸੁਣ ਕੇ ਹੈਰਾਨੀ ਹੋਊਗੀ, ਕਿਉਂਕਿ ਟਰੱਕਾਂ ਵਾਲਿਆਂ ਦੇ ਰੂਟ ਲੰਬੇ ਹੁੰਦੇ ਆ। ਰਾਤ ਨੂੰ ਇਹਨਾਂ ਨੂੰ ਉੱਥੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ, ਸੌਣ ਦੇ ਲਈ ਮੰਜੇ ਪ੍ਰੋਵਾਈਡ ਕਰਦੇ ਆ, ਰੈਂਟ ਦੇ ਉੱਪਰ ਦਿੰਦੇ ਆ। ਉਸ ਮੰਜੇ ਦਾ ਰੇਟ ਹੁੰਦਾ 100 ਰੁਪਈਆ ਡੇਲੀ। ਇਹ ਟਰੱਕ ਡਰਾਈਵਰ, ਇਹਨਾਂ ਦੇ ਕੁਝ ਅੱਡੇ ਬਣੇ ਹੁੰਦੇ ਆ, ਕੋਈ ਢਾਬੇ ਹੁੰਦੇ ਆ ਦੋ ਚਾਰ ਵੱਡੇ, ਉੱਥੇ ਬਹੁਤ ਸਾਰੇ ਮੰਜੇ ਲੱਗੇ ਆ। ਇਹ ਟਰੱਕ ਵਾਲੇ ਸਾਰੇ ਇਕੱਠੇ ਹੋ ਕੇ ਉੱਥੇ ਹੀ ਰੁਕਦੇ ਆ ਤੇ ਹਰੇਕ ਮੰਜੇ ਦਾ 100 ਰੁਪਈਆ ਦਿੰਦੇ ਆ। ਪਰ ਇੱਥੇ ਇਹ ਸਿਰਫ ਸੌਂਦੇ ਨਹੀਂ ਹੈਗੇ, ਇੱਥੇ ਹੁੰਦਾ ਇਹੀ ਜਿਸਮ ਫਰੋਸ਼ੀ ਦਾ ਧੰਦਾ, ਬੱਚਾਬਾਜ਼ੀ। ਬਹੁਤ ਸਾਰੇ ਬੱਚੇ 7 ਤੋਂ ਲੈ ਕੇ 13 ਸਾਲ ਦੀ ਉਮਰ ਤੱਕ ਦੇ, ਜਿਹੜੇ ਉਸੇ ਕੈਟਾਗਰੀ ਵਿੱਚ ਨੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਾਂ ਕਿਸੇ ਤਰ੍ਹਾਂ ਗਲੀ ਦੇ ਵਿੱਚ ਖੇਡਦੇ ਹੋਏ ਅਗਵਾ ਕੀਤੇ ਹੋਏ, ਜਾਂ ਅੱਤ ਦੀ ਗਰੀਬੀ ਦੇ ਵਿੱਚ ਜੰਮੇ ਹੋਏ, ਤੇ ਜਾਂ ਫਿਰ ਉਹ ਜਿਨ੍ਹਾਂ ਦੇ ਮਾਂ-ਬਾਪ ਮਰ ਚੁੱਕੇ ਆ, ਜਿਨ੍ਹਾਂ ਦਾ ਸਿਰ ਦੇ ਉੱਪਰ ਕੋਈ ਉਹਨਾਂ ਦੇ ਵਾਲੀ ਵਾਰਸ ਨਹੀਂ, ਉਹਨਾਂ ਦਾ ਕੋਈ ਟਿਕਾਣਾ ਨਹੀਂ, ਉਹਨਾਂ ਨੂੰ ਕਿਤੋਂ ਰੋਟੀ ਪਾਣੀ ਨਹੀਂ ਮਿਲਣਾ, ਤਾਂ ਉਹ ਇਹਨਾਂ ਲੋਕਾਂ ਦੇ ਆਮ ਸ਼ਿਕਾਰ ਹੁੰਦੇ ਆ। ਤੇ ਇਹ ਜਿਹੜੇ ਢਾਬਿਆਂ ਵਾਲੇ ਆ, ਇਹਨਾਂ ਬੱਚਿਆਂ ਨੂੰ ਇਹਨਾਂ ਟਰੱਕ ਡਰਾਈਵਰਾਂ ਨੂੰ ਇੱਕ ਰਾਤ ਦੇ ਲਈ ਪ੍ਰੋਵਾਈਡ ਕਰਦੇ ਆ, ਉਹਨਾਂ ਨੂੰ ਵੇਚ ਦਿੰਦੇ ਆ ਇੱਕ ਰਾਤ ਦੇ ਲਈ, ਤੇ ਜਿਹਦਾ ਕਿ ਉਹ ਪੈਸੇ ਲੈਂਦੇ ਆ ਉਹਨਾਂ ਤੋਂ 500 ਰੁਪਏ ਤੋਂ ਲੈ ਕੇ 800 ਰੁਪਏ ਤੱਕ। ਅਗਲੇ ਕਲਿੱਪ ਦੇ ਵਿੱਚ ਇੱਥੇ ਤੁਸੀਂ ਇੱਕ ਟਰੱਕ ਡਰਾਈਵਰ ਨੂੰ ਦੇਖੋਗੇ, ਉਹਦੇ ਨਾਲ ਇੰਟਰਵਿਊ ਦੇ ਵਿੱਚ ਉਹਨੇ ਕੈਮਰੇ ਦੇ ਅੱਗੇ ਇਹ ਚੀਜ਼ ਮੰਨੀ ਆ ਤੇ ਇੱਥੇ ਉਹ ਵੀ ਬਹੁਤ ਹੀ ਸਹਿਜ ਸੁਭਾਅ ਕਹਿ ਰਿਹਾ ਕਿ ਹਾਂ, ਇਹ ਚੀਜ਼ਾਂ ਮੈਂ ਕਰਦਾ ਰਹਿੰਦਾ ਵਾਂ ਤੇ ਬਾਕੀ ਟਰੱਕ ਵਾਲੇ ਵੀ ਕਰਦੇ ਰਹਿੰਦੇ ਆ। ਇਹ ਚੀਜ਼ਾਂ ਇਹ ਟਰੱਕ ਡਰਾਈਵਰ ਜਾਂ ਬੱਸਾਂ ਵਾਲੇ ਕੈਮਰੇ ਦੇ ਸਾਹਮਣੇ ਓਪਨਲੀ ਇਸ ਤਰ੍ਹਾਂ ਦੱਸ ਰਹੇ ਆ ਜਿਵੇਂ ਮਤਲਬ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਤੇ ਇਹੀ ਸਭ ਤੋਂ ਪਰੇਸ਼ਾਨ ਕਰਨ ਵਾਲੀ ਗੱਲ ਆ, ਪਾਕਿਸਤਾਨੀ ਸਮਾਜ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ, 7-7 ਸਾਲ ਤੱਕ ਦੇ ਬੱਚਿਆਂ ਦੇ ਨਾਲ ਕੁਕਰਮ ਕਰਨਾ ਇੰਨੀ ਕੁ ਨਾਰਮਲ ਚੀਜ਼ ਹੋ ਚੁੱਕੀ ਆ ਕਿ ਕੈਮਰੇ ਦੇ ਸਾਹਮਣੇ ਵੀ ਉਹਨੂੰ ਮੰਨ ਲੈਣ ਦੇ ਵਿੱਚ ਕਿਸੇ ਨੂੰ ਕੋਈ ਗੁਰੇਜ਼ ਨਹੀਂ ਹੈਗਾ। ਪਾਕਿਸਤਾਨ ਦੀ ਬੱਸਾਂ ਤੇ ਟਰੱਕ ਬੜੇ ਮਸ਼ਹੂਰ ਨੇ, ਆਪਾਂ ਬਹੁਤ ਵਾਰ ਉਹਨਾਂ ਦੀ ਗੱਲ ਕਰਦੇ ਹਾਂ ਕਿ ਬਹੁਤ ਹੀ ਰੰਗ ਬਰੰਗੀਆਂ ਨੇ, ਬਹੁਤ ਸਾਰੀ ਤਰ੍ਹਾਂ ਦਾ ਉਹਨਾਂ ਦੇ ਉੱਪਰ ਕੰਮ ਕੀਤਾ ਹੁੰਦਾ, ਨਕਾਸ਼ੀ ਕੀਤੀ ਹੁੰਦੀ ਆ, ਇਹ ਸਭ ਕੁਝ ਹੈਗਾ ਵਾ। ਪਰ ਇਹਨਾਂ ਹੀ ਬੱਸਾਂ ਤੇ ਟਰੱਕਾਂ ਨੂੰ ਚਲਾਉਣ ਵਾਲੇ ਡਰਾਈਵਰਾਂ ਦੀ ਜ਼ਿੰਦਗੀ ਦਾ ਇਹ ਸਿਆਹ ਪਹਿਲੂ ਹੈਗਾ ਕਿ ਹਰੇਕ ਹੀ ਬੱਸ ਤੇ ਕੰਡਕਟਰ ਦੇ ਨਾਲ ਜਾਂ ਫਿਰ ਟਰੱਕਾਂ ਵਾਲਿਆਂ ਦੇ ਨਾਲ ਤੁਸੀਂ ਕਦੇ ਵੀ ਪਾਕਿਸਤਾਨ ਜਾਓਗੇ, ਤੁਹਾਨੂੰ ਹਮੇਸ਼ਾ ਘੱਟ ਤੋਂ ਘੱਟ ਇੱਕ ਬੱਚਾ ਜ਼ਰੂਰ ਦਿਖੂਗਾ ਜਿਹੜਾ ਉਹਨਾਂ ਦੇ ਨਾਲ ਹੀ ਉਹਨਾਂ ਰੂਟਾਂ ਦੇ ਉੱਪਰ ਨਾਲ ਚੱਲਦਾ ਵਾ। ਉਹ ਬੱਚਾ ਕੋਈ ਇਸ ਤਰ੍ਹਾਂ ਨਹੀਂ ਹੈ, ਨਾ ਉਹ ਉਹਨਾਂ ਦਾ ਆਪਣਾ ਬੱਚਾ ਹੁੰਦਾ, ਇਸ ਚੀਜ਼ ਤੋਂ ਕਦੇ ਭੁਲੇਖਾ ਨਾ ਖਾਇਓ। ਤੇ ਉਹ ਸਿਰਫ ਬੱਚੇ ਉਹਨਾਂ ਦਾ ਕਾਮ ਵਾਸਨਾ ਦੀ ਤ੍ਰਿਪਤੀ ਨੂੰ ਪੂਰੀ ਕਰਨ ਦਾ ਸਿਰਫ ਸਾਧਨ ਨੇ। ਇਸ ਤੋਂ ਇਲਾਵਾ ਜਦੋਂ ਹੀ ਰਾਤ ਹੁੰਦੀ ਆ, ਇਹਨਾਂ ਟਰੱਕਾਂ ਦੀਆਂ ਲਾਲ ਰੰਗ ਦੀਆਂ ਲਾਈਟਾਂ, ਜਿਹੜੇ ਕੈਬਨ ਹੁੰਦੇ ਆ, ਉਹ ਇਹਨਾਂ ਸਾਰੇ ਟਰੱਕ ਡਰਾਈਵਰਾਂ ਨੇ ਆਪਣੇ ਅੰਦਰ ਬਹੁਤ ਹੀ ਡਾਰਕ ਬ੍ਰਾਈਟ ਚਮਕਦੀਆਂ ਲਾਲ ਲਾਈਟਾਂ ਲਾਈਆਂ ਹੁੰਦੀਆਂ ਨੇ। ਜਿਵੇਂ ਕਿ ਕਹਿੰਦੇ ਕਿ ਉਹ ਰੈੱਡ ਏਰੀਏ, ਜਿਵੇਂ ਰੈੱਡ ਲਾਈਟ ਏਰੀਏ ਹੁੰਦੇ ਆ ਜਿੱਥੇ ਔਰਤਾਂ ਆਪਣੇ ਜਿਸਮ ਦਾ ਧੰਦਾ ਕਰਦੀਆਂ ਨੇ, ਜਾਂ ਉਸ ਤਰ੍ਹਾਂ ਦੀਆਂ ਕਲੱਬਾਂ, ਤੇ ਉੱਥੇ ਇਸ ਤਰ੍ਹਾਂ ਦੀਆਂ ਚਮਕੀਲੀਆਂ ਲਾਈਟਾਂ ਹੁੰਦੀਆਂ। ਤਾਂ ਇਹ ਰਾਤ ਨੂੰ ਪੂਰਾ ਉਸ ਤਰ੍ਹਾਂ ਦਾ ਮਾਹੌਲ ਰੱਖਦੇ ਆ, ਉੱਥੇ ਪਰਫਿਊਮ ਛਿੜਕਿਆ ਜਾਂਦਾ ਵਾ ਤੇ ਫੇਰ ਸ਼ੋਸ਼ਣ ਹੁੰਦਾ ਇਹਨਾਂ ਛੋਟੇ ਬੱਚਿਆਂ ਦਾ। ਜਦੋਂ ਇਹ ਟੀਮ ਜ਼ਿਆਈ ਅਹਵਾਨ ਨੂੰ ਮਿਲਦੀ ਆ, ਪਾਕਿਸਤਾਨ ਦੇ ਵਕੀਲ ਨੇ ਜਿਨ੍ਹਾਂ ਨੇ ਜਦੋਂ ਹੀ ਵਕਾਲਤ ਸ਼ੁਰੂ ਕੀਤੀ ਆ ਤਾਂ ਉਸੇ ਟਾਈਮ ਤੋਂ ਹੀ ਇਸ ਕੋਹੜ ਨੂੰ, ਜਿਹੜਾ ਸਮਾਜ ਦਾ ਇਹ ਕੋਹੜ ਹੈਗਾ ਵਾ, ਉਹਨੂੰ ਖਤਮ ਕਰਨ ਦੇ ਲਈ ਲਗਾਤਾਰ ਸਿਰਫ ਇਹੀ ਕੇਸ ਲੜਦੇ ਨੇ। ਉਹ ਇੱਥੇ ਆਪਣੀ ਇੰਟਰਵਿਊ ਦੇ ਵਿੱਚ ਦੱਸਦੇ ਨੇ, ਹੋ ਸਕਦਾ ਤੁਹਾਨੂੰ ਇਸ ਚੈਨਲ ਦੇ ਵਿੱਚ ਤੁਹਾਨੂੰ ਉਹਦੀ ਕਲਿੱਪ ਵੀ ਦਿਖੇ, ਪਰ ਉਹ ਸਿਰਫ ਆਪਾਂ ਥੋੜ੍ਹੀ ਲਾ ਸਕਦੇ ਹਾਂ। ਇੱਥੇ ਅਗਲੀ ਚੀਜ਼ ਉਹ ਇਹ ਦੱਸਦੇ ਨੇ ਕਿ ਹਾਂ, ਸਾਰੇ ਟਰੱਕ ਡਰਾਈਵਰ ਜਾਂ ਬੱਸਾਂ ਵਾਲੇ ਨਹੀਂ ਚਾਹੁੰਦੇ ਕਿ ਇੰਨਾ ਓਪਨਲੀ ਇਹ ਕੰਮ ਕਰਨੇ, ਤਾਂ ਇਸ ਕਰਕੇ ਇਹਨਾਂ 10 ਬੱਚਿਆਂ ਦੇ ਵਿੱਚੋਂ ਕਮ ਸੇ ਕਮ ਇੱਕ ਨੂੰ ਇਹ ਟਰੱਕਾਂ ਜਾਂ ਬੱਸਾਂ ਵਾਲੇ ਉਹ ਸਭ ਕੁਝ ਕਰਨ ਤੋਂ ਬਾਅਦ ਉਹਨਾਂ ਦਾ ਕਤਲ ਕਰ ਦਿੰਦੇ ਨੇ ਤੇ ਰਾਤ ਨੂੰ ਕਿਤੇ ਵੀ ਉਹਨਾਂ ਨੂੰ, ਉਹਨਾਂ ਦੀ ਲਾਸ਼ ਨੂੰ ਕਿਤੇ ਵੀ ਸਿੱਟ ਜਾਂਦੇ ਨੇ, ਤੇ ਜਿਹਦੀ ਕਿ ਕੋਈ ਵੀ ਪੁਲਿਸ ਕਦੇ ਵੀ ਪੈਰਵਾਈ ਨਹੀਂ ਕਰਦੀ। ਅਗਲੀ ਚੀਜ਼ ਜਿਹੜੀ ਜ਼ਿਆ ਅਹਵਾਨ ਦੱਸਦੇ ਨੇ, ਉਹ ਇਹ ਕਹਿੰਦੇ ਨੇ ਕਿ ਪਾਕਿਸਤਾਨ ਦੀਆਂ ਸੜਕਾਂ ਦੇ ਉੱਪਰ ਰਹਿਣ ਵਾਲੇ ਹਰ 100 ਦੇ ਵਿੱਚੋਂ ਘੱਟ ਤੋਂ ਘੱਟ 90 ਬੱਚੇ ਇਹਨਾਂ ਚੀਜ਼ਾਂ ਦਾ ਸ਼ਿਕਾਰ ਨੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਵਾਰ ਇਹਨਾਂ ਲੋਕਾਂ ਤੋਂ ਜਾਂ ਇਹੋ ਜਿਹੀਆਂ ਪਾਰਕਾਂ ਦੇ ਵਿੱਚ ਜਿੱਥੇ ਆਮ ਲੋਕ ਜਾਂਦੇ ਆ, ਪਾਕਿਸਤਾਨ ਦੇ ਨਾਰਮਲ ਸਮਾਜ ਜਿਨ੍ਹਾਂ ਦੇ ਵਿੱਚ ਆਮ ਵਿਚਰਦੇ ਨੇ ਲੋਕ, ਉੱਥੋਂ ਦੇ ਲੋਕ ਜਾਂਦੇ ਆ, ਜਾਂ ਇਸ ਤਰ੍ਹਾਂ ਟਰੱਕਾਂ ਜਾਂ ਬੱਸਾਂ ਵਾਲੇ ਉਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਆ। ਹੁਣ ਆਪਾਂ ਅੱਗੇ ਆਉਂਦੇ ਆ ਪਾਕਿਸਤਾਨ ਦੇ ਇੱਕ ਹੋਰ ਬਹੁਤ ਮਸ਼ਹੂਰ ਚੈਨਲ ਰਫਤਾਰ ਦੇ ਉੱਪਰ। ਰਫਤਾਰ ਚੈਨਲ ਇਸ ਤਰ੍ਹਾਂ ਦੀਆਂ ਹੀ ਸਮਾਜਿਕ ਬੁਰਾਈਆਂ ਜਿਹੜੀਆਂ ਨੇ ਪਾਕਿਸਤਾਨ ਦੇ ਅੰਦਰ ਦੀਆਂ, ਉਹਨਾਂ ਨੂੰ ਉਹ ਉਜਾਗਰ ਕਰਦੇ ਰਹਿੰਦੇ ਆ। ਨੌਜਵਾਨ ਲੋਕਾਂ ਦਾ ਚੈਨਲ ਹੈਗਾ ਇਹ, ਬਹੁਤ ਸਾਰੀਆਂ ਲੜਕੀਆਂ ਤੇ ਬਹੁਤ ਸਾਰੇ ਲੜਕੇ ਇਹਦੇ ਨਾਲ ਜੁੜੇ ਹੋਏ ਆ। ਆਪਣੇ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਇਸੇ ਚੀਜ਼ ਦਾ ਜ਼ਿਕਰ ਕੀਤਾ ਤੇ ਉਹ ਇੱਕ ਟਰੱਕ ਡਰਾਈਵਰ ਨੂੰ ਮਿਲਦੇ ਆ, ਉਹਦਾ ਨਾਮ ਹੈ ਬਾਦਸ਼ਾਹ ਖਾਨ। ਤੇ ਬਾਦਸ਼ਾਹ ਖਾਨ ਬਿਨਾਂ ਕਿਸੇ ਸ਼ਰਮ ਦੇ, ਬਿਨਾਂ ਕਿਸੇ ਲੁੱਕ ਲਪੇਟ ਦੇ ਉਹਨਾਂ ਦੇ ਸਾਹਮਣੇ ਇਹ ਐਡਮਿਟ ਕਰਦਾ ਕਿ ਹਾਂ, ਉਹ ਜਦੋਂ ਤੋਂ ਟਰੱਕ ਚਲਾ ਰਿਹਾ, ਹੁਣ ਉਹ ਬਜ਼ੁਰਗ ਹੋ ਚੁੱਕਿਆ, ਉਹ ਉਦੋਂ ਤੋਂ ਆ ਚੀਜ਼ਾਂ ਕਰ ਰਿਹਾ। ਪਰ ਜਦੋਂ ਉਹਦੇ ਤੋਂ ਅੱਗੇ ਪੁੱਛਿਆ ਗਿਆ, ਕੁਐਸਚਨ ਪੁੱਛੇ ਗਏ, ਤਾਂ ਉਹ ਕਹਿੰਦਾ ਕਿ ਇਹ ਬਿਲਕੁਲ ਨਾਰਮਲ ਵਰਤਾਰਾ ਤੇ ਮੈਨੂੰ ਇਹਦੇ 'ਚ ਕੋਈ ਗਲਤ ਨਹੀਂ ਲੱਗਦਾ। ਅਗਲੀ ਚੀਜ਼ ਵੀ ਮੈਂ ਤੁਹਾਨੂੰ ਦੱਸ ਦਿੰਦਾ ਇਹ ਚੀਜ਼, ਕਿਉਂਕਿ ਇੱਕ ਉਮਰ ਦੇ ਉੱਪਰ ਇਨਸਾਨ ਨੂੰ, ਹਰ ਇਨਸਾਨ ਨੂੰ ਇੱਕ ਸਾਥੀ ਦੀ ਲੋੜ ਹੁੰਦੀ ਆ, ਜਿਹਦੇ ਨਾਲ ਕਿ ਉਹ ਆਪਣੀਆਂ ਪਰਸਨਲ ਜ਼ਿੰਦਗੀ ਸ਼ੇਅਰ ਕਰਦਾ ਵਾ ਹਰ ਤਰ੍ਹਾਂ ਦੀ। ਉਹਦੇ ਵਿੱਚ ਸਰੀਰਕ ਲੋੜਾਂ ਵੀ ਹੁੰਦੀਆਂ ਨੇ, ਉਹਦੇ ਵਿੱਚ ਇਮੋਸ਼ਨਲ ਭਾਵਨਾਤਮਕ ਲੋੜਾਂ ਵੀ ਹੁੰਦੀਆਂ, ਮਾਨਸਿਕ ਲੋੜਾਂ ਵੀ ਹੁੰਦੀਆਂ ਨੇ। ਹੁਣ ਇੱਥੇ ਇਹ ਵਰਤਾਰਾ ਇੰਨਾ ਕੁ ਜ਼ਿਆਦਾ ਆ ਕਿ ਬਾਦਸ਼ਾਹ ਖਾਨ ਨੂੰ ਆਪਣੀ ਪੂਰੀ ਜ਼ਿੰਦਗੀ ਆਪਣੀ ਸਰੀਰਕ ਲੋੜ ਪੂਰੀ ਕਰਨ ਲਈ ਵਿਆਹ ਕਰਵਾਉਣ ਦੀ ਲੋੜ ਪਈ ਹੋਈ ਨਹੀਂ, ਤੇ ਉਹਨੇ ਆਪਣੀ ਪੂਰੀ ਜ਼ਿੰਦਗੀ ਵਿਆਹ ਹੀ ਨਹੀਂ ਕਰਵਾਇਆ। ਤੇ ਉਹੀ ਸੇਮ ਜਿੰਨਾ ਰੇਟ ਬੱਚਿਆਂ ਦਾ ਅਲੱਗ-ਅਲੱਗ ਵੀਡੀਓਜ਼ ਦੇ ਵਿੱਚ ਅਲੱਗ-ਅਲੱਗ ਲੋਕਾਂ ਨੇ ਇਹਨਾਂ ਤੋਂ ਪੁੱਛਿਆ, ਉਹੀ ਰੇਟ ਇੱਥੇ ਬਾਦਸ਼ਾਹ ਖਾਨ ਵੀ ਦੱਸਦਾ। ਇੱਕ ਰਾਤ ਦਾ ਇੱਕ ਬੱਚੇ ਨੂੰ ਇਹ ਦਿੰਦੇ ਆ 500 ਰੁਪਏ ਤੋਂ ਲੈ ਕੇ 800 ਰੁਪਏ। ਰਫਤਾਰ ਚੈਨਲ ਦੀ ਜਿਹੜੀ ਵੀ ਉਹਨਾਂ ਦਾ ਸਰਵੇ ਕੀਤਾ ਉਹਨਾਂ ਨੇ, ਉਸ ਤੋਂ ਬਾਅਦ ਉਹਦੇ ਵਿੱਚ ਅਕੋਰਡਿੰਗ ਉਹ ਸਰਵੇ ਦੇ ਅੱਧੇ ਤੋਂ ਜ਼ਿਆਦਾ, 50% ਤੋਂ ਜ਼ਿਆਦਾ ਟਰੱਕ ਡਰਾਈਵਰਾਂ ਨੇ ਕੈਮਰੇ ਦੇ ਸਾਹਮਣੇ ਇਹ ਚੀਜ਼ ਮੰਨੀ ਕਿ ਉਹਨਾਂ ਨੇ ਛੋਟੇ ਬੱਚਿਆਂ ਦੇ ਨਾਲ ਜਿਹੜਾ ਕੁਕਰਮ ਹੈਗਾ ਵਾ, ਇਸ ਤਰ੍ਹਾਂ ਦਾ ਕੰਮ ਹੈਗਾ, ਉਹ ਬਹੁਤ ਵਾਰ ਕੀਤਾ ਵਾ। 50% ਤੋਂ ਜ਼ਿਆਦਾ ਨੇ ਕੈਮਰੇ ਦੇ ਸਾਹਮਣੇ ਮੰਨਿਆ। ਤਾਂ ਹੁਣ ਤੁਸੀਂ ਇੱਥੇ ਦੇਖ ਲਓ ਕਿ ਕੈਮਰੇ ਤੋਂ ਬਿਨਾਂ ਇਹ ਚੀਜ਼ ਕਿੰਨੀ ਕੁ ਕਾਲੀ ਹੋਊਗੀ। ਇਹ ਜਿਹੜੀ ਸਮਾਜ ਦੇ ਉਹਨਾਂ ਦਾ ਇੱਕ ਸਿਆਹ ਪਹਿਲੂ ਹੈਗਾ ਵਾ, ਇਹ ਕਿੰਨਾ ਕੁ ਵੱਡਾ, ਕਿੰਨਾ ਕੁ ਭਿਆਨਕ ਹੋਊਗਾ। ਪਾਕਿਸਤਾਨ ਦਾ ਇੱਕ ਹੋਰ NGO group ਹੈਗਾ। ਹੁਣ ਉੱਥੇ ਕੁਝ ਲੋਕ ਹੈਗੇ ਆ ਜਿਹੜੇ ਇਸ ਚੀਜ਼ ਦੇ ਅਗੇਂਸਟ ਕੰਮ ਕਰ ਰਹੇ ਆ, ਇਹਨਾਂ ਬੱਚਿਆਂ ਨੂੰ ਸੜਕਾਂ ਤੋਂ ਹਟਾ ਰਹੇ ਆ, ਉਹਨਾਂ ਨੂੰ ਸਿਰ ਦੇ ਉੱਪਰ ਛੱਤ ਦੇ ਰਹੇ ਆ, ਉਹਨਾਂ ਨੂੰ ਪੜ੍ਹਾਉਣ ਦਾ ਕੰਮ ਕਰ ਰਹੇ ਆ। ਉਹਨਾਂ ਦੇ ਵਿੱਚ ਹੈਗਾ ਗਰੁੱਪ ਡਿਵੈਲਪਮੈਂਟ ਨਾਂ ਦਾ NGO, ਉਹਨੂੰ ਚਲਾਉਣ ਵਾਲੇ ਨੇ ਇਮਰਾਨ ਤੱਕਰ। ਇਮਰਾਨ ਤੱਕਰ ਆਪਣੀ ਇੰਟਰਵਿਊ ਵਿੱਚ ਦੱਸਦੇ ਨੇ ਕਿ ਇੱਕ ਬੱਚਾ ਜਦੋਂ ਪਾਕਿਸਤਾਨ ਦੀਆਂ ਸੜਕਾਂ ਦੇ ਉੱਪਰ ਆ ਜਾਂਦਾ ਤਾਂ ਉਸ ਤੋਂ ਬਾਅਦ ਉਹਦੇ ਇਸ ਤਰ੍ਹਾਂ ਦੇ ਲੋਕਾਂ ਦਾ ਸ਼ਿਕਾਰ ਬਣਨ ਦੇ ਚਾਂਸਸ 70 ਤੋਂ 80% ਹੋ ਜਾਂਦੇ ਨੇ। ਇਹ ਹਾਲਾਤ ਹੈਗੀ ਆ ਪਾਕਿਸਤਾਨ ਦੇ ਸਮਾਜ ਦੀ ਕਿ ਕੋਈ ਵੀ ਬੱਚਾ ਜੇ ਘਰੋਂ ਬਾਹਰ ਜਾਂਦਾ ਵਾ ਤੇ ਇਸ ਤਰ੍ਹਾਂ ਇਕੱਲਾ ਕਿਤੇ ਵੀ ਤੁਰਿਆ ਫਿਰ ਰਿਹਾ ਵਾ, ਤਾਂ ਇਹ ਉਹਨਾਂ ਨੇ ਡਾਟਾ ਦਿੱਤਾ 24 ਘੰਟੇ ਦਾ ਕਿ ਜੇ ਉਹ 24 ਘੰਟੇ ਘਰੋਂ ਬਾਹਰ ਰਹਿੰਦਾ ਵਾ ਤਾਂ 70 ਤੋਂ 80% ਚਾਂਸਸ ਨੇ ਕਿ ਕੋਈ ਨਾ ਕੋਈ ਉਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਊਗਾ।
ਅਗਲੀ ਚੀਜ਼, ਯੂਨੀਸੈਫ ਦੁਨੀਆ ਦੀ ਇੱਕ ਮੰਨੀ ਪਰਮੰਨੀ ਸੰਸਥਾ ਵਾ, ਉਹਨਾਂ ਦੇ ਅਕੋਰਡਿੰਗ ਇਹ ਜੇ ਹਾਲੇ ਤੱਕ ਵੀ ਤੁਸੀਂ ਹੈਰਾਨ ਨਹੀਂ ਹੋਏ ਇਹਨਾਂ ਡਾਟਾ ਦੇ ਉੱਪਰ, ਜਿੰਨਾ ਵੀ ਡਾਟਾ ਮੈਂ ਤੁਹਾਨੂੰ ਹਾਲੇ ਤੱਕ ਪ੍ਰੋਵਾਈਡ ਕੀਤਾ, ਤੁਹਾਨੂੰ ਦੱਸਿਆ, ਅਗਲਾ ਬਿਲਕੁਲ ਤੁਹਾਨੂੰ ਹੈਰਾਨ ਕਰ ਦੂਗਾ ਤੇ ਮੈਨੂੰ ਨਹੀਂ ਪਤਾ ਕਿ ਦਿਮਾਗ ਦਾ ਉਸ ਤੋਂ ਬਾਅਦ ਕੀ ਬਣੂਗਾ ਸੁਣਨ ਤੋਂ ਬਾਅਦ। ਯੂਨੀਸੈਫ ਦੇ ਅਕੋਰਡਿੰਗ ਹਰ ਦਿਨ ਪਾਕਿਸਤਾਨ ਦੇ ਵਿੱਚ 11% ਬੱਚਿਆਂ ਦੇ ਨਾਲ ਇਸ ਤਰ੍ਹਾਂ ਦੇ ਕੁਕਰਮ ਕੀਤੇ ਜਾਂਦੇ ਆ। ਮੈਂ ਅੱਜ ਤੱਕ ਇੰਨਾ ਭਿਆਨਕ ਅੰਕੜਾ ਕਦੇ ਵੀ ਕਿਤੇ ਨਹੀਂ ਪੜ੍ਹਿਆ। ਬਹੁਤ ਸਾਰੀਆਂ ਇਤਿਹਾਸ ਦੀਆਂ ਕਿਤਾਬਾਂ ਮੇਰੇ ਕੋਲ ਪਈਆਂ ਨੇ, ਬਹੁਤ ਇਹੋ ਜਿਹੇ ਅੰਕੜੇ ਹੁੰਦੇ ਆ ਮਰਨ ਵਾਲਿਆਂ ਦੇ, ਹੋਰ ਸਭ ਕੁਝ, ਕਿ ਤੁਸੀਂ ਹੈਰਾਨ ਹੋ ਜਾਂਦੇ ਹੋ। ਪਰ ਇਹ ਅੰਕੜਾ ਜਦੋਂ ਹੀ ਮੈਂ ਦੇਖਿਆ ਤਾਂ ਮੈਂ ਮਤਲਬ ਹੈਰਾਨ ਹੋ ਗਿਆ, ਮੈਂ ਸ਼ੌਕ ਹੋ ਗਿਆ। ਪੂਰੇ ਪਾਕਿਸਤਾਨ ਦੇ 11% ਬੱਚੇ, ਹਰ 100 ਦੇ ਵਿੱਚੋਂ 11 ਬੱਚੇ ਰੋਜ਼, ਮਤਲਬ ਇਹ ਜ਼ਰੂਰੀ ਨਹੀਂ ਕਿ ਇੱਕੋ ਬੱਚੇ ਦੇ ਨਾਲ ਹੋਵੇ, ਪਰ ਜਿੰਨੀ ਵੀ ਟੋਟਲ ਜਨਸੰਖਿਆ ਬੱਚਿਆਂ ਦੀ ਆ, ਉਹਨਾਂ ਦੇ ਵਿੱਚੋਂ 11% ਤੱਕ ਬੱਚੇ ਰੋਜ਼ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੁੰਦੇ ਆ। ਇਹਨੂੰ ਉੱਥੇ ਬੋਲਿਆ ਜਾਂਦਾ ਬੱਚਾ ਬਾਜ਼ੀ। ਤੇ ਮਰਦਾਂ ਦੀ ਇਹ ਦੁਨੀਆ ਸ਼ਰੇਆਮ ਓਪਨਲੀ ਨੰਗਾ ਨਾਚ ਆਪਣੀ ਕਾਮ ਵਾਸਨਾ ਦਾ ਚੱਲਦਾ ਵਾ, ਬਿਲਕੁਲ ਇੱਕ ਸਮਾਨਾਂਤਰ ਉਸ ਦੁਨੀਆ ਦੇ ਜਿਹਦੇ ਵਿੱਚ ਔਰਤਾਂ ਨੂੰ ਪਰਦੇ 'ਚ ਰੱਖਿਆ ਜਾਂਦਾ, ਪਰਿਵਾਰ ਦੀ ਇੱਜ਼ਤ ਦੇ ਖਾਤਰ ਉਹਨਾਂ ਨੂੰ ਕਤਲ ਕੀਤਾ ਜਾਂਦਾ ਤੇ 1000 ਤੋਂ ਜ਼ਿਆਦਾ ਔਰਤਾਂ ਹਰ ਸਾਲ ਉੱਥੇ ਮਾਰੀਆਂ ਜਾਂਦੀਆਂ ਨੇ। ਤਾਂ ਦੋ ਦੁਨੀਆ ਨੇ, ਇੱਕ ਔਰਤਾਂ ਦੀ, ਇੱਕ ਮਰਦਾਂ ਦੀ। ਦੋ ਤਰ੍ਹਾਂ ਦੇ ਰੂਲ ਨੇ, ਇੱਕ ਔਰਤਾਂ ਲਈ, ਇੱਕ ਮਰਦਾਂ ਲਈ। ਅਗਲੀ ਚੀਜ਼ ਜਿਹੜੀ ਇਮਰਾਨ ਤੱਕਰ ਦੱਸਦੇ ਨੇ, ਉਹਨਾਂ ਨੇ ਇਹ ਬੋਲਿਆ ਇਸ ਇੰਟਰਵਿਊ ਦੇ ਵਿੱਚ ਜਿਹੜੀ ਉਹਨਾਂ ਨੇ ਰਫਤਾਰ ਚੈਨਲ ਜਾਂ YouTube channel ਕਹਿ ਲੈਂਦੇ ਉਹਨਾਂ ਨੂੰ ਦਿੱਤੀ। ਉਹਨਾਂ ਨੇ ਕਿਹਾ ਕਿ ਤੁਹਾਨੂੰ ਸ਼ਾਮ ਤੋਂ ਬਾਅਦ ਬਾਹਰ ਨਿਕਲਣ ਵਾਲਾ ਕੋਈ ਵੀ ਡਰਾਈਵਰ ਜਾਂ ਕੰਡਕਟਰ ਜਾਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਇਨਸਾਨ ਸਧਾਰਨ ਤੁਹਾਨੂੰ ਕਿਸੇ ਬੱਚੇ ਤੋਂ ਬਿਨਾਂ ਨਹੀਂ ਦੇਖੂਗਾ। ਇਹਨਾਂ ਸਾਰਿਆਂ ਦੇ ਨਾਲ ਕੋਈ ਨਾ ਕੋਈ ਬੱਚਾ ਹੋਊਗਾ। ਤਾਂ ਇੰਨੀ ਵੱਡੀ ਇਹ ਸਮੱਸਿਆ ਹੈਗੀ ਆ ਉਹਨਾਂ ਦੇ ਸਮਾਜ ਦੀ। ਹੋ ਸਕਦਾ ਤੁਹਾਨੂੰ ਪਹਿਲਾਂ ਇਹਦੇ ਬਾਰੇ ਕੁਝ ਅੰਦਾਜ਼ਾ ਹੋਵੇ। ਤਾਂ ਇਹ ਹੈਗੀ ਆ ਜੀ ਕਹਾਣੀ ਪਾਕਿਸਤਾਨ ਦੇ ਸਮਾਜ ਦੀ, ਔਰਤਾਂ ਦੀ ਦੁਨੀਆ ਦੀ ਤੇ ਮਰਦਾਂ ਦੀ ਦੁਨੀਆ ਦੀ। ਤੇ ਹੁਣ ਮੈਨੂੰ ਪਤਾ ਨਹੀਂ ਇਹਦੇ ਬਾਰੇ ਕੀ ਕਿਹਾ ਜਾਵੇ। ਤਾਂ ਹੁਣ ਮੈਂ ਬਾਕੀ ਦੇ ਇਹ ਸਭ ਚੀਜ਼ਾਂ ਨੂੰ ਜੋ ਮੈਂ ਤੁਹਾਨੂੰ ਦੱਸੀਆਂ, ਉਹਨਾਂ ਨੂੰ ਤੁਸੀਂ ਪਚਾ ਸਕੋ, ਉਹਦੇ ਤੋਂ ਕੋਈ ਆਪਣਾ ਨਿਰਣੇ ਕੱਢ ਸਕੋ, ਉਹਦੇ ਕਾਰਨ ਸਮਝ ਸਕੋ। ਤੁਸੀਂ ਖੁਦ ਵੀ ਸਿਆਣੇ ਹੋ। ਮੈਂ ਇਹ ਸਭ ਕੁਝ ਤੁਹਾਡੇ ਉੱਪਰ ਛੱਡਦਾ ਤੇ ਇਸ ਚੀਜ਼ ਨੂੰ ਹੁਣ ਇੱਥੇ ਹੀ ਬੰਦ ਕਰਦਾ ਤੇ ਇਹ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।